ਇੱਕ ਹੋਰ ਦੋਸਤੋ ਖਬਰ ਕਿ ਜਿਹੜੇ ਕੈਨੇਡੀਅਨਸ ਨੇ ਮਹਿੰਗਾਈ ਦੇ ਸਬੰਧ ਦੇ ਵਿੱਚ ਜਿਹੜੇ ਟੂ ਥਰਡ ਨੇ ਉਹ ਇਸ ਵੇਲੇ ਇਹ ਮਹਿਸੂਸ ਕਰ ਰਹੇ ਆ ਕਿ ਗਰੋਸਰੀ ਸਟੋਰਾਂ ਦੇ ਉੱਤੇ ਕੀਮਤਾਂ ਵਧਦੀਆਂ ਜਾ ਰਹੀਆਂ। ਇੱਕ ਨਵੀਂ ਪੋਲ ਆਈ ਆ, ਉਹਨੇ ਸੁਜੈਸਟ ਕੀਤਾ ਆ ਕਿ ਜਿਹੜੀ ਫੂਡ ਇਨਫਲੇਸ਼ਨ ਆ ਉਹ ਭਾਵੇਂ ਕਿ ਬਾਵਜੂਦ ਇਸ ਗੱਲ ਦੇ ਕਿ ਮਹਿੰਗਾਈ ਘਟ ਰਹੀ ਆ, ਫੂਡ ਇਨਫਲੇਸ਼ਨ ਘਟ ਰਹੀ ਆ, ਆਪਾਂ ਕੱਲ੍ਹ ਵੀ ਖਬਰ ਕੀਤੀ ਸੀ, ਪਰ ਇਹ ਸਾਰੇ ਕੁਝ ਦੇ ਬਾਵਜੂਦ ਵੀ ਲੋਕ ਤੰਗ ਨੇ। ਇੱਕ ਜਿਹੜੀ ਲੈਜਰ ਦਾ ਸਰਵੇ ਆਇਆ ਆ, ਉਹ ਸਰਵੇ ਦੇ ਵਿੱਚੋਂ ਇਹ ਪਤਾ ਲੱਗਿਆ ਕਿ ਤੀਹ ਪਰਸੈਂਟ ਜਿਹੜੇ ਕੈਨੇਡੀਅਨ ਨੇ ਉਹ ਬਲੀਵ ਕਰਦੇ ਆ ਕਿ ਜਿਹੜੀ ਫੂਡ ਇਨਫਲੇਸ਼ਨ ਆ, ਖਾਣ ਪੀਣ ਦੀਆਂ ਵਸਤਾਂ ਦੇ ਵਿੱਚ ਮਹਿੰਗਾਈ ਆ, ਇਹ ਗਰੋਸਰੀ ਸਟੋਰਾਂ ਨੇ ਬੇਸਿਕਲੀ ਕੀਤੀ ਆ ਕਿ ਆਪਣਾ ਪ੍ਰੋਫਿਟ ਮਾਰਜਨ ਵਧਾਉਣ ਦੇ ਲਈ। ਜਿਹੜੇ ਹੋਰ ਛੱਬੀ ਪਰਸੈਂਟ ਨੇ ਉਹ ਇਹ ਸੋਚ ਰਹੇ ਆ ਕਿ ਇਹਦਾ ਬਹੁਤਾ ਕਾਰਨ ਜਿਹੜਾ ਗਲੋਬਲ ਇਕਨੋਮਿਕ ਫੈਕਟਰਸ ਆ ਤੇ ਜਿਹੜੇ ਕੁਛ ਹੈਗੇ ਆ ਉਹ ਜਿਹੜੇ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਆ ਉਹ ਫੈਡਰਲ ਸਰਕਾਰ ਨੂੰ ਬਲੇਮ ਕਰ ਰਿਹਾ। ਮਹਿੰਗਾਈ ਹੈਗੀ ਆ, ਹੁਣ ਉਹਦੇ ਬਾਰੇ ਲੋਕ ਸੋਚਦੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਆ। ਗਰੋਸਰੀਜ਼ ਦੇ ਉੱਤੇ ਮਹਿੰਗਾਈ ਇੱਕ ਪੁਆਇੰਟ ਚਾਰ ਪਰਸੈਂਟ ਅਪ੍ਰੈਲ ਦੇ ਵਿੱਚ ਹੋਈ ਆ ਤੇ ਜਿਹਨੇ ਓਵਰਆਲ ਇਨਫਲੇਸ਼ਨ ਥੱਲੇ ਲਿਆਂਦੀ ਦੋ ਪੁਆਇੰਟ ਸੱਤ ਪਰਸੈਂਟ, ਸਟੈਟਿਸਟਿਕਸ Canada ਦੀ ਰਿਪੋਰਟ ਆਪਾਂ ਸਾਰੇ ਜਾਣਦੇ ਆ। ਪਰ ਬਾਵਜੂਦ ਇਸ ਲੋ ਇਨਫਲੇਸ਼ਨ ਦੇ ਹਜੇ ਵੀ ਜਿਹੜੀਆਂ ਕੀਮਤਾਂ ਆ ਉੱਤੇ ਵੱਲ ਨੂੰ ਜਾ ਰਹੀਆਂ ਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਗਰੋਸਰੀ ਦੀਆਂ ਕੀਮਤਾਂ ਇੱਕੀ ਪੁਆਇੰਟ ਚਾਰ ਪਰਸੈਂਟ ਵੱਧ ਗਈਆਂ ਇਸ ਏਜੰਸੀ ਦੀ ਰਿਪੋਰਟ ਦੇ ਮੁਤਾਬਕ। ਜਿਹੜੇ ਮੇਜਰ ਗਰੋਸਰਸ ਨੇ, ਲੋਬਲਾ ਵਰਗੇ ਵੱਡੇ ਹੈਗੇ ਆ, ਉਹ ਇਹ ਕਹਿ ਰਹੇ ਆ ਕਿ ਅਸੀਂ ਮਹਿੰਗਾਈ ਦੇ ਵਿੱਚੋਂ ਪ੍ਰੋਫਿਟ ਨਹੀਂ ਲੈ ਰਹੇ। ਜਿਹੜੇ ਪੋਲੀਟੀਕਲ ਤੇ ਪਬਲਿਕ ਪ੍ਰੈਸ਼ਰ ਆ ਇਹਨਾਂ ਵਧਦੀਆਂ ਕੀਮਤਾਂ ਦੇ ਉੱਤੇ, ਇਹ ਬਹੁਤ ਵੱਡਾ ਆ। ਉਹ ਕਹਿੰਦੇ ਸਾਡਾ ਕੋਈ ਮੁਨਾਫਾ ਨਹੀਂ ਇਹਦੇ ਵਿੱਚ, ਸਾਨੂੰ ਪਿੱਛੋਂ ਹੀ ਸਮਾਨ ਮਹਿੰਗਾ ਆ ਰਿਹਾ ਜਾਂ ਸਾਨੂੰ ਮਹਿੰਗਾ ਪੈ ਰਿਹਾ ਸਪਲਾਈ ਚੇਨ ਦੇ ਵਿੱਚ, ਹੋਰ ਬਾਕੀ ਥਾਵਾਂ ਦੇ ਵਿੱਚ, ਕਿ ਸਾਨੂੰ ਮਹਿੰਗਾ ਪੈ ਰਿਹਾ, ਅਸੀਂ ਇਹਦੇ ਵਿੱਚੋਂ ਪੈਸਾ ਨਹੀਂ ਕਮਾ ਰਹੇ। ਲੋਕ ਬਹੁ ਗਿਣਤੀ ਇਹ ਸੋਚਦੀ ਆ। ਪਿੱਛੇ ਵੱਖ-ਵੱਖ ਲੀਡਰਾਂ ਨੇ ਵੀ ਇਲਜ਼ਾਮ ਲਾਏ ਆ ਵੀ ਜਿਹੜੇ ਗਰੋਸਰੀ ਕੰਪਨੀਆਂ ਦੇ ਮਾਲਕ ਨੇ ਜਾਂ ਗਰੋਸਰੀ ਕੰਪਨੀਆਂ ਨੇ, ਇਹ ਇਸ ਵੇਲੇ ਮਹਿੰਗਾਈ ਦੀ ਆੜ ਦੇ ਵਿੱਚ ਨੋਟ ਛਾਪ ਰਹੇ ਆ ਕਿ ਮਤਲਬ ਜ਼ਿਆਦਾ ਇਹਨਾਂ ਨੂੰ ਮਹਿੰਗਾਈ ਕਹਿ ਕੇ ਕਿ ਮਹਿੰਗਾਈ ਬਹੁਤ ਆ, ਉਹਨਾਂ ਕਾਰਨਾਂ ਨੂੰ ਦੱਸ ਕੇ ਆਪਣੀਆਂ ਜੇਬਾਂ ਭਰ ਰਹੇ ਆ ਤੇ ਜਿਹਦੇ ਪਿੱਛੇ ਜੇ ਅੰਕੜੇ ਇਹਨਾਂ ਦੇ ਜਿਹੜੇ ਸਾਹਮਣੇ ਆਏ ਆ ਔਰ ਉਹ ਪ੍ਰੋਫਿਟ ਦੇ ਉੱਤੇ ਵੀ ਸਵਾਲ ਉੱਠੇ ਆ। ਹੁਣ ਕੰਜ਼ਿਊਮਰ ਜਿਹੜੇ ਇੱਕ ਆਰਗੇਨਾਈਜ਼ਡ ਬਾਈਕਾਟ ਕਰ ਰਹੇ ਆ ਲੋਬਲਾ ਓਨਡ ਸਟੋਰਸ ਦਾ ਮਈ ਦੇ ਵਿੱਚ, ਕਿਉਂਕਿ ਫਰਸਟ੍ਰੇਟਡ ਨੇ ਇਹਨਾਂ ਹਾਇਰ ਪ੍ਰਾਈਸਸ ਨੂੰ ਲੈ ਕੇ, ਇੰਡਸਟਰੀ ਦੀ ਜਿਹੜੀ ਇਹ ਕਨਸੈਂਟਰੇਸ਼ਨ ਆ ਇਹਨੂੰ ਲੈ ਕੇ। ਸੋ ਦਸਾਂ ਦੇ ਵਿੱਚੋਂ ਸੱਤ ਕੈਨੇਡੀਅਨ ਇਹ ਕਹਿ ਰਹੇ ਆ ਕਿ ਉਹ ਇਸ ਬਾਈਕਾਟ ਦਾ ਉਹਨਾਂ ਨੂੰ ਪਤਾ ਆ, ਅਠਵੰਜਾ ਪਰਸੈਂਟ ਦੀ ਸਪੋਰਟ ਵੀ ਕਰ ਰਹੇ ਆ। ਜਿਹੜੇ ਅਠਾਰਾਂ ਪਰਸੈਂਟ ਆ ਉਹ ਇਹ ਕਹਿੰਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਕਿਸੇ ਨਾ ਕਿਸੇ ਨੇ ਜੁਆਇਨ ਕੀਤਾ ਇਸ ਬਾਈਕਾਟ ਨੂੰ। ਪੋਲ ਦੇ ਵਿੱਚ ਜਿਹੜੇ ਰੂਰਲ ਤੇ ਅਰਬਨ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਵਿਊਜ਼ ਬਾਈਕਾਟ ਬਾਰੇ ਹਾਈਲਾਈਟ ਕੀਤੇ ਗਏ ਆ।
ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਇੱਕ ਅਰਬਨ ਏਰੀਆ ਦੇ ਵਿੱਚ ਜਿਹੜੇ ਪਾਰਟੀਸਪੇਟ ਕਰ ਰਹਿਣ ਵਾਲੇ ਲੋਕ ਨੇ, ਉਹ ਇਸ ਬਾਈਕਾਟ ਦੇ ਵਿੱਚ ਜ਼ਿਆਦਾ ਪਾਰਟੀਸਪੇਟ ਕਰ ਰਹੇ ਨੇ। ਸੋ ਜਿਹੜੀ ਲੈਜਰ ਦੇ ਵਿੱਚ ਇਹ ਹੈਗਾ ਕਿ ਲੈਜਰ ਦੀ ਰਿਪੋਰਟ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਆ, ਜਿਹਦੇ ਵਿੱਚੋਂ ਜਿਹੜਾ ਇਹ ਕੁਝ ਹੋਰ ਪੱਖ ਆ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਸਮਝ ਆਉਣਗੇ। ਸੋ ਜਿਹੜੇ ਜਿਹੜੀਆਂ ਅਨਫੇਅਰ ਕਿਹਾ ਜਾ ਰਿਹਾ ਇਸ ਚੀਜ਼ ਨੂੰ, ਕੁਝ ਲੋਕ ਬਾਈਕਾਟ ਨੂੰ ਵੀ ਮਾੜਾ ਕਹਿ ਰਹੇ ਆ, ਪਰ ਲੈਜਰ ਨੇ ਇਹ ਪੰਦਰਾਂ ਸੌ ਉੱਨੀ ਕੈਨੇਡੀਅਨਸ ਨੂੰ ਮਈ ਸਤਾਰਾਂ ਤੋਂ ਲੈ ਕੇ ਉੱਨੀ ਦੇ ਵਿਚਕਾਰ ਵਿਚਕਾਰ ਸਰਵੇ ਕੀਤਾ। ਗਰੋਸਰੀ ਇਨਫਲੇਸ਼ਨ, ਲੋਬਲਾ ਬਾਈਕਾਟ ਤੇ ਸਾਰੇ ਫੈਕਟਰਸ ਨੂੰ ਉਹਨਾਂ ਨੇ ਦੇਖਿਆ ਤੇ ਜਿਹਦੇ ਵਿੱਚ ਲੋਕ ਆਪਣੀ ਇਸ ਤਰ੍ਹਾਂ ਦੀ ਰਾਏ ਰੱਖ ਰਹੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।